ਖਿਚਾਉਣੀ ਫੋਟੋ। ਮੰਮੀ ਕੋ ਰੋਬ ਆ ਤੇਰੇ ਤੇ, ਇੰਨਾ ਰੋਬ ਹੈ। ਇਹਦੇ ਲਈ ਵੀ ਰੱਖੀ ਆਪਾਂ ਆ। ਲੈ ਲਾ ਓਏ, ਆ ਜਾਣੀ ਪੂਰੀ।
ਮੇਰੀ ਨਹੀਂ, ਜਸਪਾਲ ਦੀ ਹੈ।
ਤੇਰੇ ਜਵਾਕਾਂ ਲਈ।
ਨਹੀਂ ਤਾਂ ਤੇਰੀਆਂ ਕੈਪਰੀਆਂ ਹੀ ਮੁੱਕ ਗਈਆਂ ਆ।
ਪੀ ਕੇ ਮੰਮੀ ਸਾਰੀ ਰਾਤ ਲੱਗਾ ਲੱਗਾ ਰਿਹਾ, ਉਹ ਡੰਡਾ ਜਿਹਾ ਖਰਾਬ ਕਰ ਛੱਡਿਆ ਨਾਲੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Good morning, good morning, good morning, good morning, good morning. ਸਾਰੀ ਰੂੜੀ ਢੇਰ ਮਾਰਦਾ ਇੱਥੇ। ਆ ਇੰਨੀ ਕੁ ਰਹਿ ਗਈ ਆ ਵੀ ਖਿਲਾਰ ਕੇ ਇੱਥੇ ਕਰ ਦੇਣੀ, ਬਸ ਨਵੇੜ ਦੇਣਾ ਕੰਮ।
ਨਹੀਂ ਤਾਂ ਤੇਰੀਆਂ ਕੈਪਰੀਆਂ ਹੀ ਮੁੱਕ ਗਈਆਂ ਆ। ਨਾ ਕੋ ਥੱਲਿਓਂ ਨੇੜੇ ਨਾ ਕੀਤਾ ਤੇ ਪਾ ਕੇ ਤੇ ਆ ਗਿਆ ਵਾ। ਛੈਣੀ ਕਾਹ ਨਹੀਂ ਚੁੱਕ ਕੇ ਬਹਿ ਗਿਆ ਉੱਥੇ? ਸੰਨੀ ਕਾਹ ਨਹੀਂ ਚੁੱਕ ਕੇ ਬਹਿ ਗਿਆ?
ਐਵੇਂ ਆਪਦੇ ਐਸਟੀਮੇਟ ਲਾਉਂਦਾ ਰਹਿੰਦਾ। ਇਹ ਕੁਝ ਕਰ ਲੂਗਾ?
ਕੀ ਪਤਾ ਕਰੂਗਾ ਕਿ ਕੀ ਕਰੂਗਾ ਰਾਤ।
ਰਾਤ ਕੀ ਕਰਦਾ ਰਿਹਾ ਭਾਵੇਂ ਇੱਥੇ?
ਰਾਤ ਉਹ ਵੀ ਹੌਦਾ ਢੇਰ ਲਾਇਆ।
ਮੈਂ ਵੀ ਲਾਇਆ ਉਹ ਤਾਂ।
ਤਾਂ ਤੂੰ ਤਾਂ ਸਾਢੇ ਬਾਰਾਂ ਵਜੇ ਚਲਾ ਗਿਆ ਸੀ, ਉਹ ਤਾਂ ਢਾਈ ਵਜੇ ਗਿਆ ਵਾ।
ਮਿਹਨਤੀ ਆ, ਪਤਲਾ ਹੋਣਾ ਉਹਨੇ ਹੁਣ। ਤਿੰਨ ਬੰਦੇ ਇੱਧਰ ਲਾਏ ਮੋਟੇ ਨੇ ਨਾਲ। ਵੇਖਦੇ ਕੀ ਕਰਦਾ ਇਹ। ਰੋਕ ਲਾ, ਰੋਕ ਲਾ ਇੱਥੇ ਹੀ ਬਾਹਰ ਰੋਕ ਲਾ, ਰੋਕ ਲਾ, ਉਹ ਰੋਕ ਲਾ, ਥੱਲੇ ਕਰ। ਵੀਹ ਰੁਪਏ ਮੰਮੀ ਸਾਰੀ ਰਾਤ ਲੱਗਾ ਲੱਗਾ ਰਿਹਾ, ਉਹ ਡੰਡਾ ਜਿਹਾ ਖਰਾਬ ਕਰ ਛੱਡਿਆ ਨਾਲੇ।
ਹੁਣ ਡੰਡਾ ਉਹਨਾਂ ਦਾ ਸੂਤ ਕਰਾ ਕੇ ਲਿਆ ਕੇ ਦਿਓ ਜੇ। ਜਾ ਕੇ ਤੇ ਸ਼ਹਿਰੋਂ ਆਉਣਾ ਸੂ।
ਟੇਕ ਨਹੀਂ ਆਉਂਦੀ ਇਹਨੂੰ।
ਟੇਕਦਾ ਨਾ ਚੱਠਾਂ ਹੁਣ।
ਉਹ ਵੇਖ ਲੈ, ਲੈ ਗਏ ਲੱਕੋਂ।
ਤੇ ਤੂੰ ਉਰਾਂ ਦੀ ਕਰ ਲਾ, ਪਰ ਨਾਲ ਜ਼ਰੂਰੀ ਮਾਰਨਾ ਇੱਟਾਂ ਦੇ ਵਿੱਚ।
ਮੁੰਡਾ ਫਿਰ ਕਿਹਦਾ ਉਹ? ਪਾਉ ਕੀ ਕਹਿੰਦੇ? ਕਹਿੰਦਾ ਠੀਕ ਹੋ ਗਿਆ ਆਪੇ ਹੀ। ਚੰਗੀ ਤਰ੍ਹਾਂ ਟਿਕਾ ਕੇ ਟਿਕਾ ਕੇ। ਹਾਂ, ਐ ਗੁੱਡ ਵੱਲ।
ਉਹ ਸਾਲਾ ਥਾਰ ਲੈ ਕੇ ਨਹੀਂ ਮੁੜਿਆ।
ਹੈਂ?
ਸਨੋਵਰ ਗਿਆ।
ਕਿੱਥੇ ਗਿਆ?
ਪਤਾ ਨਹੀਂ ਕਿੱਥੇ ਨਿਕਲ ਗਿਆ।
ਵਾਹ ਜੀ ਵਾਹ, ਉਹਦੀ ਚੜਾਈ ਆ ਸਨੋਵਰ ਦੀ ਦਹਿਸ਼ਤ ਆ ਭਰਾਵਾ। ਕਿਉਂ ਅਜੇ ਉਹਨੇ ਲਿਸ਼ਕਾਈ ਜਾਂਦੇ ਕਿ ਨਹੀਂ ਹੌਲੀ ਹੌਲੀ?
ਬੱਬੇ ਤੂੰ ਆ, ਤੂੰ ਆਈ ਉਧਰ।
ਲਿਆਉਣੀ ਆ।
ਬੜੇ ਸੋਹਣੇ ਸੋਹਣੇ ਸੂਟ ਭੈਣ ਜੀ, ਤੁਸੀਂ ਕਿੱਥੋਂ ਲਿਆਉਂਦੇ ਜੇ? ਬੜੇ ਸੋਹਣੇ ਸੋਹਣੇ ਹੈ।
ਸ਼ਹਿਰੋਂ ਲੈ ਕੇ ਆਈ ਜੀ, ਹੋਰ ਕਿੱਥੋਂ ਲਿਆਈ?
ਸਿੱਧੀ ਹੋ, ਫੋਟੋ ਖਿਚਾਈਏ।
ਨਹੀਂ ਖਿਚਾਉਣੀ ਫੋਟੋ। ਮੰਮੀ ਕੋ ਰੋਬ ਆ ਤੇਰੇ ਤੇ, ਇੰਨਾ ਰੋਬ ਹੈ, ਹਕੂਮਤ ਇੰਨਾ ਰੋਬ ਮਾਰਦੀ ਤੇਰੇ ਤੇ।
ਨਾਲ ਹੀ ਐ ਸਿੱਧੀ ਹੋ ਗਈ ਇਹ ਫੋਟੋ ਖਿਚਾਉਣ ਦੇ ਚੱਕਰ।
ਫੋਟੋ ਨਹੀਂ ਖਿੱਚਣ ਦਾ, ਵੀਡੀਓ ਬਣਾਉਂਦਿਆਂ ਮੈਂ।
ਤੇ ਬਣਾਈ ਜਾ।
ਹੈ।
ਬਣਾਈ।
ਹਾਲੀ ਆ। ਹੋਰ ਨਹੀਂ ਕੁਝ ਜਾਣਾ ਇੱਥੇ ਜਵਾਕਾਂ ਨੇ।
ਇਹਨੂੰ ਨਹੀਂ ਲਿਆਉਣਾ ਮੋਤੀ ਨੂੰ। ਇਹ ਲੈ।
ਲੈ।
ਮੈਂ ਫਿਰ ਵਿਚਾਲੇ।
ਤੂੰ ਵਿਚਾਲੇ ਬਹਿਣਾ ਇੱਥੇ ਮ- ਸੁੰਡੀ ਜੀ ਨੇ।
ਮੋਟੇ, ਪਹਿਲਾਂ ਸੀਟ ਸਹੀ ਕਰੋ।
ਸੀਟ ਕਰ ਦਿੰਨੇ ਸਹੀ। ਡਨ ਹੋ ਗਈ ਸ਼ਾਪਿੰਗ ਹੁਣ ਤੁਹਾਡੀ? ਹੈ ਸਲਾਹ ਬਾਜੀ ਹਲੇ ਚੱਲ ਰਹੀ ਆ। Gaggu ਹੋਣੀ ਆਏ ਸੀ ਜਵਾਕਾਂ ਦੇ ਪੱਜ ਚ ਆਪਦੇ ਕੱਪੜੇ ਲੈਣ ਵੀ, ਪਰ Gaggu ਦੇ ਇੱਥੇ ਕੰਮ ਦੀ ਕੋਈ ਚੀਜ਼ ਨਹੀਂ ਜੇ ਵੀ ਤੈਨੂੰ ਪਤਾ ਲੱਗਾ। ਚਲੋ ਮਾਮੇ ਨੂੰ ਅਫਸੋਸ ਕਹਿ ਕਿ ਮਾਮਾ ਕੋਈ ਨਹੀਂ, ਕੋਈ ਨਹੀਂ।
ਲੈਣ ਤਾਂ ਸਾਡੇ ਲਈ ਆਇਆ ਸੀ।
ਹਾਂ, ਨਹੀਂ, ਮਾਮੇ ਨੂੰ ਇੱਕ ਵਾਰੀ ਦਿਲਾਸਾ ਦੇ ਨਾ ਵੀ ਚੱਲ ਕੋਈ ਨਹੀਂ, ਕਹ ਚੱਲ ਮਾਮਾ ਕੋਈ ਨਹੀਂ ਹੁੰਦਾ, ਕੋਈ ਨਹੀਂ, ਕੋਈ ਨਹੀਂ, ਗਾਂਹ ਲੈ ਲਾਂਗੇ ਆਪਾਂ।
ਇਹਦੇ ਲਈ ਵੀ ਰੱਖੀ ਆਪਾਂ ਆ, ਲੈ ਲਾ ਓਏ, ਆ ਜਾਣੀ ਪੂਰੀ।
ਮੇਰੀ ਨਹੀਂ, ਜਸਪਾਲ ਦੀ ਆ।
ਤੇਰੇ ਜਵਾਕਾਂ ਲਈ।
ਹਰਲੀਨ ਲੰਡੀ ਨਹੀਂ ਗਿਆ।
ਮੰਮੀ ਥੱਲੇ ਵੈਸੇ ਲਾਦੀ ਆ।
ਨਹੀਂ, ਮਹੀਨੇ ਚ ਤੇ ਵਾਧੇ ਜਾਂਦੇ ਆ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।